ਸੰਗਤ ਜੀ, ਆਪ ਨੇ ਕੱਲ੍ਹ ਸਰਵਣ ਕੀਤਾ 10 ਪੋਹ ਦਾ ਇਤਿਹਾਸ, ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਕਿਸ ਤਰ੍ਹਾਂ ਪਹਿਲੀ ਰਾਤ ਠੰਡੇ ਬੁਰਜ ਵਿੱਚ ਬਿਤਾਈ। ਅੱਜ ਸੰਗਤ ਜੀ 11 ਪੋਹ ਵਾਲਾ ਦਿਨ ਹੈ। ਅੱਜ ਕੀ ਕੀ ਵਾਪਰਦਾ ਹੈ, ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਅੱਜ 11 ਪੋਹ ਵਾਲੇ ਦਿਨ ਸੰਗਤ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਸਿਪਾਹੀ ਆਉਂਦੇ ਹਨ ਅਤੇ ਮਾਤਾ ਜੀ ਸਿਪਾਹੀਆਂ ਨੂੰ ਪੁੱਛਦੇ ਹਨ, ਸੂਬੇ ਦੀ ਕਚਹਿਰੀ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਕਰਕੇ ਲਿਜਾਣਾ ਹੈ? ਸਿਪਾਹੀ ਇਹ ਜਵਾਬ ਦਿੰਦੇ ਹਨ ਕਿ ਮਾਤਾ ਜੀ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ, ਅਸੀਂ ਆਪਣੀ ਨੌਕਰੀ ਕਰ ਰਹੇ ਹਾਂ। ਇੰਨਾ ਕਹਿ ਕੇ ਸਿਪਾਹੀ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਜਾਂਦੇ ਹਨ। ਸਿਪਾਹੀ ਰਸਤੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਸਮਝਾ ਰਹੇ ਹਨ ਕਿ ਤੁਸੀਂ ਕਚਹਿਰੀ ਵਿੱਚ ਜਾ ਕੇ ਸੂਬੇ ਸਰਹੰਦ ਨੂੰ ਸਲਾਮ ਕਰਨੀ ਹੈ। ਕਚਹਿਰੀ ਦਾ ਵੱਡਾ ਗੇਟ ਬੰਦ ਕੀਤਾ ਜਾਂਦਾ ਹੈ ਅਤੇ ਛੋਟੀ ਬਾਰੀ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਕਿ ਜਦੋਂ ਛੋਟੇ ਸਾਹਿਬਜ਼ਾਦੇ ਕਚਹਿਰੀ ਦੇ ਵਿੱਚ ਦਾਖਲ ਹੋਣ ਤਾਂ ਉਹ ਪਹਿਲਾਂ ਸਿਰ ਦਾਖਲ ਕਰਨ। ਇਸ ਤਰ੍ਹਾਂ ਅਸੀਂ ਇਹ ਕਹਾਂਗੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਸੂਬੇ ਸਰਹੰਦ ਅੱਗੇ ਸੀਸ ਨਿਵਾ ਦਿੱਤਾ। ਪਰ ਘਟਨਾ ਕੁਝ ਹੋਰ ਵਾਪਰਦੀ ਹੈ, ਜਿਸ ਨੂੰ ਦੇਖ ਕੇ ਵਜ਼ੀਰ ਖਾਂ ਦੇ ਪੈਰਾਂ ਹੇਠ ਜ਼ਮੀਨ ਖਿਸਕ ਜਾਂਦੀ ਹੈ। ਛੋਟੇ ਸਾਹਿਬਜ਼ਾਦਿਆਂ ਨੇ ਪਹਿਲਾਂ ਆਪਣਾ ਪੈਰ ਕਚਹਿਰੀ ਦੇ ਅੰਦਰ ਦਾਖਲ ਕੀਤਾ। ਜੁੱਤੀ ਦੇ ਦਰਸ਼ਨ ਕਰਕੇ ਵਜ਼ੀਰ ਖਾਂ ਅਤੇ ਸੁੱਚਾ ਨੰਦ ਨੂੰ ਗੁੱਸਾ ਆ ਜਾਂਦਾ ਹੈ। ਕਚਹਿਰੀ ਦੇ ਵਿੱਚ ਜਾ ਕਰ ਛੋਟੇ ਸਾਹਿਬਜ਼ਾਦਿਆਂ ਵੱਲੋਂ ਉੱਚੀ ਆਵਾਜ਼ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੀ ਫਤਿਹ ਬੁਲਾਈ ਗਈ। ਇਹ ਵੇਖ ਕੇ ਸੂਬੇ ਸਰਹੰਦ ਦਾ ਪਾਰਾ ਹੋਰ ਵੀ ਤੇਜ਼ ਹੋ ਜਾਂਦਾ ਹੈ। ਕਚਹਿਰੀ ਦੇ ਵਿੱਚ ਸੂਬੇ ਸਰਹੰਦ ਵੱਲੋਂ ਬਹੁਤ ਵੱਡੇ ਡਰਾਵੇ ਦਿੱਤੇ ਜਾ ਰਹੇ ਹਨ ਕਿ ਤੁਹਾਡੇ ਵੱਡੇ ਭਰਾ ਚਮਕੌਰ ਦੀ ਜੰਗ ਵਿੱਚ ਮਾਰ ਦਿੱਤੇ ਗਏ ਹਨ ਅਤੇ ਤੁਹਾਡੇ ਬਾਪ ਨੂੰ ਵੀ ਮਾਰ ਦਿੱਤਾ ਗਿਆ ਹੈ। ਜੇਕਰ ਤੁਸੀਂ ਜ਼ਿੰਦਗੀ ਚਾਹੁੰਦੇ ਹੋ ਤਾਂ ਇਸਲਾਮ ਧਰਮ ਕਬੂਲ ਕਰ ਲਓ। ਸਾਹਿਬਜ਼ਾਦਿਆਂ ਵੱਲੋਂ ਕਿਹਾ ਗਿਆ ਕਿ ਤੇ ਵੱਡੇ ਭਰਾ ਜੰਗ ਵਿੱਚ ਤੁਹਾਡੇ ਨਾਲ ਲੜ ਕੇ ਸ਼ਹੀਦੀਆਂ ਪਾਏ ਹਨ ਅਤੇ ਛੋਟਾ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਵੱਲੋਂ ਕਿਹਾ ਗਿਆ ਕਿ ਜਿਵੇਂ ਸੂਰਜ ਨੂੰ ਪਿਘਲਿਆ ਨਹੀਂ ਜਾ ਸਕਦਾ ਅਤੇ ਆਕਾਸ਼ ਨੂੰ ਕੈਦ ਨਹੀਂ ਕੀਤਾ ਜਾ ਸਕਦਾ, ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੂੰ ਕੋਈ ਮਾਰ ਨਹੀਂ ਸਕਦਾ, ਕਿਉਂਕਿ ਉਹ ਖੁਦ ਇੱਕ ਅਕਾਲ ਪੁਰਖ ਦੇ ਰੂਪ ਹਨ। ਇਹ ਸੁਣ ਕੇ ਵਜ਼ੀਰ ਖਾਨ ਨੂੰ ਗੁੱਸਾ ਆ ਜਾਂਦਾ ਹੈ। ਕਚਹਿਰੀ ਵਿੱਚ ਮੌਜੂਦ ਸੁੱਚਾ ਨੰਦ, ਜੋ ਕਿ ਨਾਮ ਤਾਂ ਸੁੱਚਾ ਨੰਦ ਆ, ਪਰ ਉਹਦਾ ਕੰਮ ਝੂਠੇ ਨੰਦ ਵਾਲਾ ਹੈ। ਸੁੱਚੇ ਨੰਦ ਵੱਲੋਂ ਸਾਹਿਬਜ਼ਾਦਿਆਂ ਨੂੰ ਲਾਲਚ ਦਿੱਤੇ ਜਾਂਦੇ ਹਨ। ਉਹਨਾਂ ਨੂੰ ਖਿਡੌਣਿਆਂ ਦੇ, ਮਠਿਆਈਆਂ ਦੇ ਅਤੇ ਹੋਰ ਵੀ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ ਹਨ। ਸਾਹਿਬਜ਼ਾਦੇ ਆਪਣੇ ਧਰਮ ਤੇ ਅਡੋਲ ਰਹਿੰਦੇ ਹਨ। ਸੁੱਚਾ ਨੰਦ ਵੱਲੋਂ ਸੂਬੇ ਸਰਹੰਦ ਨੂੰ ਇਹ ਕਿਹਾ ਜਾਂਦਾ ਹੈ ਕਿ ਇਹ ਬਾਗੀ ਦੇ ਪੁੱਤਰ ਹਨ ਅਤੇ ਇਹ ਬਾਗੀ ਹੀ ਰਹਿਣਗੇ। ਇਹਨਾਂ ਦੇ ਪਿਓ ਨੂੰ ਫੜਨ ਵਾਸਤੇ ਸਾਡਾ ਅੱਗੇ ਲੱਖਾਂ ਦੇ ਫੌਜਾਂ ਦਾ ਨੁਕਸਾਨ ਹੋਇਆ ਹੈ। ਸੁੱਚੇ ਨੰਦ ਵੱਲੋਂ ਕਿਹਾ ਜਾਂਦਾ ਹੈ ਕਿ ਅੱਗੇ ਗੁਰੂ ਗੋਬਿੰਦ ਸਿੰਘ ਨੂੰ ਫੜਨ ਵਾਸਤੇ ਸਾਡੀ ਲੱਖਾਂ ਦੀ ਫੌਜ ਮਾਰੀ ਗਈ ਹੈ, ਪਰ ਉਹ ਅਜੇ ਵੀ ਨਹੀਂ ਫੜਿਆ ਗਿਆ। ਇਸ ਕਰਕੇ ਇਹਨਾਂ ਬੱਚਿਆਂ ਦੇ ਸਖਤ ਸਜ਼ਾਵਾਂ ਦਿੱਤੀਆਂ ਜਾਣ। ਵਜ਼ੀਰ ਖਾਂ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਧਰਮ ਤਬਦੀਲ ਨਹੀਂ ਕੀਤਾ ਤਾਂ ਤੁਹਾਡੀ ਇਹ ਅਖੀਰਲੀ ਰਾਤ ਹੋਵੇਗੀ, ਤੁਹਾਨੂੰ ਕੱਲ੍ਹ ਨੂੰ ਸਖਤ ਸਜ਼ਾ ਦੇ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਜਾ ਕਰ ਆਪਣੀ ਮਾਤਾ ਨਾਲ ਸਲਾਹ ਕਰ ਲਵੋ। ਜੋ ਕੁਝ ਕਚਹਿਰੀ ਦੇ ਵਿੱਚ ਵਾਪਰਦਾ ਹੈ, ਛੋਟੇ ਸਾਹਿਬਜ਼ਾਦਿਆਂ ਵੱਲੋਂ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਆ ਕਰ ਦੱਸਿਆ ਜਾਂਦਾ ਹੈ।
ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਇਤਿਹਾਸ ਨਾਲ ਜੋੜਦੀ ਹੈ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ 11 ਪੋਹ ਦੀ ਰਾਤ ਵੀ ਬਿਨਾਂ ਪ੍ਰਸ਼ਾਦਾ ਪਾਣੀ ਛਕਿਆ ਲੰਘਦੀ ਹੈ। ਇਹ ਵੀ ਜ਼ਿਕਰ ਆਉਂਦਾ ਹੈ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਸਾਰਾ ਆਪਣਾ ਘਰ ਗਿਰਵੀ ਰੱਖ ਕੇ ਸਿਪਾਹੀਆਂ ਨੂੰ ਪੈਸੇ ਦੇ ਕੇ ਮਾਤਾ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆ ਕੇ ਜਾਂਦਾ ਹੈ। ਇਹ ਸੀ 11 ਪੋਹ ਦੇ ਦਿਨ ਦੀ ਵਾਰਤਾਲਾਪ, ਪਰ 11 ਪੋਹ ਦੀ ਰਾਤ ਵੀ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਠੰਡੇ ਬੁਰਜ ਵਿੱਚ ਬਤੀਤ ਹੁੰਦੀ ਹੈ। ਅਗਲੇ ਦਿਨ 12 ਪੋਹ ਵਾਲੇ ਦਿਨ ਫਿਰ ਪੇਸ਼ੀ ਲੱਗਦੀ ਹੈ, ਜਿਸ ਦੀ ਗੱਲ ਆਪਾਂ ਅਗਲੀ ਵੀਡੀਓ ਵਿੱਚ ਕਰਾਂਗੇ। ਇਹ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।